ਸਤਿ ਸ਼੍ਰੀ ਅਕਾਲ ਵੀਰੋ। ਬਹੁਤ ਵੀਡੀਓ ਨੇ ਮੇਰੇ ਕੋਲ ਅੱਜ। ਇਹ ਮੈਂ ਵੀਡੀਓ ਆਪਣੇ ਭਰਾਵਾਂ ਲਈ, ਉਹਨਾਂ ਲਈ ਪਾਈ ਜਿਹੜੇ ਪੰਜਾਬ ਹੋਮਗਾਰਡ ਦੇ ਔਨ ਡਿਊਟੀ ਮੁਲਾਜ਼ਮ ਨੇ। ਚਿੱਟਾ ਇੱਕ ਖਤਰਨਾਕ ਨਸ਼ਾ ਹੈ, ਪੰਜਾਬ ਦੇ ਵਿੱਚ ਵਿਕ ਰਿਹਾ ਹੈ ਅਤੇ ਚਿੱਟਾ ਖਰਾਬ ਹੀ ਕਰਦਾ ਸਾਰਿਆਂ ਨੂੰ, ਠੀਕ ਹੈ। ਮੈਂ ਕੁਛ ਵੀਰ ਨੇ ਜਿਹੜੇ ਮਾਣ ਕਰ ਰਹੇ ਨੇ, ਜਰਨੈਲ ਧਰਮਕੋਟ ਖੰਨਾ, ਫਤਿਹਗੜ੍ਹ ਸਾਹਿਬ ਤੋਂ ਜਸਵੀਰ ਜੀ, ਨਛੱਤਰ ਖੰਨਾ, ਜਸਵੀਰ। ਅਤੇ ਮੈਂ ਚਲੋ ਕੋਈ ਗੱਲ ਨਹੀਂ, ਅੱਜ ਸਾਰੀਆਂ ਗੱਲਾਂ ਹੋਈਆਂ ਨੇ, ਸਾਰੀਆਂ ਗੱਲਾਂ DGP ਸਾਹਿਬ ਦੇ ਨਾਲ, ਕਿਹੜਾ ਧਰਨਾ ਚੱਲ ਰਿਹਾ, ਕੀ ਹੋ ਰਿਹਾ, 137 ਕਿਹੜੀ ਹੈ, 134 ਕਿਹੜੀ ਹੈ ਅਤੇ 169 ਕਿਹੜੀ ਹੈ। DGP ਸਾਹਿਬ ਨੇ ਕਾਫੀ ਸਮਾਂ ਦਿੱਤਾ ਸੀ, ਪਰ ਇਹਨਾਂ ਵੀਰਾਂ ਦਾ ਮੈਂ ਧੰਨਵਾਦ ਕਰ ਸਕਦਾ। ਚਲੋ ਲਿਆ ਸੀ ਅੱਜ ਜੋ ਬੈਗ ਬੂਗ ਕੱਢ ਲਿਆ ਸੀ, ਥੋੜ੍ਹਾ ਬਹੁਤਾ ਜਿੰਨਾ ਕੁ ਸੀ ਚਲੋ ਆਪਾਂ ਨੇ ਲੈ ਲਿਆ। ਇਹ ਜਿਹੜੇ ਵੀਰ ਨੇ ਕੁਲਦੀਪ ਸਿੰਘ ਜੀ, ਕਈ ਨਾਂ ਤਾਂ ਹੁਣ ਯਾਦ ਨਹੀਂ ਰਹਿਣੇ ਮੈਨੂੰ ਵੀਰਾਂ ਦੇ, ਹੈ ਨਾ। ਅਤੇ ਉਹਦਾ ਨਾਂ ਤਾਂ ਮੈਂ ਲੈਣਾ ਹੀ ਨਹੀਂ, ਉਹ ਵੀਡੀਓ ਵੂਡੀਓ ਪਾਉਂਦੇ ਨੇ, ਉਹ ਤਾਂ ਨਸ਼ਾ ਹੀ ਖਤਰਨਾਕ ਹੈ, ਚਿੱਟਾ ਤਾਂ ਵੈਸੇ ਹੀ ਖਤਰਨਾਕ ਹੁੰਦਾ ਨਸ਼ਾ। ਅਤੇ DGP ਸਾਹਿਬ ਨਾਲ ਸਾਰੇ ਮਸਲਿਆਂ 'ਤੇ ਡਿਸਕਸ ਹੋਈ ਅੱਜ, ਕਿੱਦਾਂ ਫੰਡ ਕੀ ਹੈ, ਕੀ ਹੋ ਰਿਹਾ, ਕਿੱਦਾਂ ਹਾਈ ਕੋਰਟ ਵਿੱਚ, ਸੁਪਰੀਮ ਕੋਰਟ 'ਚ ਕਿਹੜੇ ਕੇਸ ਨੇ। ਜਿੱਤੋ ਤੁਸੀਂ, ਤੁਹਾਡੀ ਤਰੀਕ ਹੈ ਕੱਲ੍ਹ ਨੂੰ, ਮੈਂ ਤਾਂ ਮੁਬਾਰਕਾਂ ਦੇਵਾਂਗਾ। ਅਤੇ ਜਦੋਂ ਮੈਂ ਉੱਥੇ ਸੁਪਰੀਮ ਕੋਰਟ ਖੜ੍ਹਾ ਸੀ ਤਾਂ ਇਹ ਵੀਰ ਮੈਨੂੰ ਕਹਿ ਰਿਹਾ ਸੀ ਕਿ ਕਹਿੰਦਾ ਮੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਤਰੀਕ ਪੈ ਗਈ ਹੈ। ਚਲੋ ਛੱਡੋ ਇਹਨਾਂ ਗੱਲਾਂ ਨੂੰ। ਮੈਂ DGP ਸਾਹਿਬ ਨਾਲ ਅੱਧਾ ਘੰਟਾ ਦਿੱਤਾ ਉਹਨਾਂ ਨੇ ਮੈਨੂੰ ਅੱਜ, ਧੰਨਵਾਦ। ਮੇਰੇ ਨਾਲ ਜਗਤਾਰ ਸਿੰਘ ਸੀ, ਹੋਰ ਸੀ ਹੋਮਗਾਰਡ ਦੇ ਮੁਲਾਜ਼ਮ। ਮੇਰਾ ਇਹ ਹੋਮਗਾਰਡ ਦੇ ਔਨ ਡਿਊਟੀ ਮੁਲਾਜ਼ਮਾਂ ਦਾ ਧੰਨਵਾਦ ਕਰਨ ਦਾ ਸਮਾਂ ਹੈ। ਕੁਲਦੀਪ ਸਿੰਘ ਜੀ, ਨਛੱਤਰ ਸਿੰਘ ਜੀ, ਝਰਮਲ ਜੀ, ਰੋਪੜ ਤੋਂ ਮੇਰੇ ਵੀਰ ਸੰਜੀਵ ਜੀ, ਕੁਛ ਵੀਰ ਹੋਰ ਨੇ, ਅੰਮ੍ਰਿਤਸਰ ਤੋਂ ਨੇ ਵੀਰ, ਉਹਨਾਂ ਦਾ ਕੁਛ ਨਾਂ ਮੇਰੇ ਚੇਤੇ ਨਹੀਂ। ਅਤੇ ਚਲੋ ਆਪਾਂ ਗਏ ਸੀ ਅੱਜ, ਧੰਨਵਾਦ। ਸਾਰੀ ਅਪਡੇਟ ਮੈਂ ਇਸੇ ਚੈਨਲ 'ਤੇ ਦਿੰਦਾ ਰਹਾਂਗਾ ਤੁਹਾਨੂੰ। ਇਹ ਛੋਟੀਆਂ ਛੋਟੀਆਂ ਵੀਡੀਓ ਪਾਵਾਂਗਾ। ਇਹ ਮੈਂ ਆਪਣੇ ਵੀਰਾਂ ਦਾ ਧੰਨਵਾਦ ਕਰ ਰਿਹਾ, ਕੁਲਦੀਪ, ਜਿਨ੍ਹਾਂ ਦੇ ਨਾਂ ਲਏ ਨੇ, ਹੋਰ ਵੀ ਵੀਰ ਹੋਣ ਨੇ, ਝਰਮਲ ਜੀ, ਕੁਲਦੀਪ ਜੀ, ਇਹ ਬਾਈ ਜੀ ਨਛੱਤਰ ਜੀ, ਕੁਲਦੀਪ ਰੋਪੜ ਤੋਂ ਸੰਜੀਵ ਜੀ, ਅਤੇ ਜਿਹੜੇ ਰਿਟਾਇਰ ਮੁਲਾਜ਼ਮ ਹੋਏ ਨੇ, ਉਹ ਕਿੰਤੂ ਪਰੰਤੂ ਵੀ ਕਰ ਰਹੇ ਸੀ ਮੇਰੇ ਗੱਲ। ਮੈਂ ਸਾਰਾ ਕੁਛ DGP ਸਾਹਿਬ ਨੂੰ ਦੱਸਿਆ ਜਦੋਂ ਰਿਟਾਇਰ ਮੁਲਾਜ਼ਮ ਹੋਇਆ ਸੀ। ਅਤੇ ਅੱਜ ਮੈਂ ਸਾਰੇ ਪਰਦੇ, ਪਰ ਧੰਨਵਾਦ ਤਾਂ ਕਰਨਾ ਬਣਦਾ ਤੁਹਾਡੇ ਵੀਰਾਂ ਦਾ। ਜਿਹੜਾ ਮਾਣ ਕਰੇਗਾ ਉਹੀ ਖੱਟੇਗਾ ਕੁਛ, ਜਿਹੜਾ ਨਹੀਂ ਮਾਣ ਕਰੇਗਾ ਉਹ ਤਾਂ ਫਿਰ। ਪੁੱਛ ਰਹੇ ਸੀ ਉਹ, ਤੁਸੀਂ ਜਾਣਾ, ਕੱਲ੍ਹ ਨੂੰ ਵੀ ਜਾਣਾ, ਅਤੇ ਮੈਂ ਕੱਲ੍ਹ ਨੂੰ ਵੀ ਪਹੁੰਚਾਂਗਾ ਸੁਪਰੀਮ ਕੋਰਟ, ਅਤੇ ਮੈਂ ਆਪਣੇ ਤਰੀਕੇ ਨਾਲ ਪਹੁੰਚਾਂਗਾ, ਠੀਕ ਹੈ। ਧੰਨਵਾਦ ਵੀਰੋ, ਰਿਟਾਇਰ ਮੁਲਾਜ਼ਮਾਂ ਦਾ, ਆਪਣਾ ਔਨ ਡਿਊਟੀ ਮੁਲਾਜ਼ਮਾਂ ਦਾ ਧੰਨਵਾਦ, ਜਿਨ੍ਹਾਂ ਨੇ ਮੇਰਾ ਮਾਣ ਰੱਖਿਆ ਜਾਂ ਕਮੈਂਟ ਕੀਤੇ ਜਾਂ ਕਿਸੇ ਨੇ 1 ਰੁਪਇਆ ਵੀ ਦਿੱਤਾ, ਧੰਨਵਾਦ। ਨਛੱਤਰ ਜੀ ਹੈ, ਬਹੁਤ ਹੈ, ਕੁਲਦੀਪ ਜੀ ਹੈ, ਝਰਮਲ ਜੀ ਹੈ, ਖੜ੍ਹਾ ਤਾਂ ਮੈਂ ਸਾਰਿਆਂ ਨਾਲ ਹੀ ਹਾਂ, ਪਤਾ ਮੈਨੂੰ ਸਾਰਾ ਕੁਛ ਹੈ। ਮੈਨੂੰ ਰਿਟਾਇਰਾਂ ਦਾ ਵੀ ਪਤਾ, ਮੈਨੂੰ ਜਗਤਾਰ ਸਿੰਘ ਦਾ ਵੀ ਪਤਾ, ਮੈਨੂੰ ਸਾਰਾ ਕੁਛ ਪਤਾ ਤਾਂ ਮੈਨੂੰ ਸਾਰਾ ਕੁਛ ਹੀ ਹੈ ਵੀਰੇ। ਪਰ ਜਿਹੜਾ ਮੇਰਾ ਮਾਣ ਰੱਖੇਗਾ, ਮੈਂ ਤਾਂ ਧੰਨਵਾਦ ਕਰਾਂਗਾ ਨਾ। ਸਤਿ ਸ਼੍ਰੀ ਅਕਾਲ ਵੀਰੋ, ਧੰਨਵਾਦ। ਸਲਾਮ ਕਬੂਲ ਕਰਿਓ ਨਾ, ਜੈ ਹਿੰਦ ਹੀ ਕਰਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ। ਔਨ ਡਿਊਟੀ ਮੁਲਾਜ਼ਮਾਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਜਿਹੜੇ ਉਹ ਇਸ਼ਾਰੇ ਜੇ ਕਰਦੇ ਸੀ, ਉਹ ਚਲੋ ਮੈਂ ਸਾਰਾ ਕੁਛ ਅੱਜ DGP ਸਾਹਿਬ ਨਾਲ ਖੋਲ੍ਹਿਆ ਹੈ ਅਤੇ ਮੈਂ ਸੁਪਰੀਮ ਕੋਰਟ ਪਹੁੰਚਾਂਗਾ ਕੱਲ੍ਹ ਆਪਣੇ ਤੌਰ 'ਤੇ। ਸਤਿ ਸ਼੍ਰੀ ਅਕਾਲ। ਜਿਹੜੇ ਵੀਰਾਂ ਨੇ, ਜਿਨ੍ਹਾਂ ਜਿਨ੍ਹਾਂ ਨੇ, ਜਿਹੜਾ ਕੋਈ ਹੋਰ ਕੋਈ ਵੀਰ ਨੇ ਕੋਈ 10 ਰੁਪਏ ਜਾਂ 20 ਰੁਪਏ ਜਾਂ 50 ਰੁਪਏ ਜਾਂ 100 ਰੁਪਏ ਜਾਂ 500 ਮੈਨੂੰ ਦਿੱਤਾ ਹੋਵੇ, ਕੋਈ ਵੀਰਾ ਮੈਨੂੰ ਫੋਨ ਕਰ ਲਵੇ ਵੀਰਾਂ ਨਾਲ। ਧੰਨਵਾਦ ਵੀਰਾਂ ਦਾ, ਹੈ ਨਾ। ਧੰਨਵਾਦ ਵੀਰੋ, ਤੁਹਾਡੇ ਨਾਲ ਹੀ ਖੜ੍ਹਾ ਏ। ਅਤੇ ਆਪਾਂ ਆਪਣੇ ਬਜ਼ੁਰਗਾਂ ਨਾਲ ਵੀ ਖੜ੍ਹਨਾ, ਜਿਹੜੇ ਰਿਟਾਇਰ ਨੇ, ਖੜ੍ਹਨਾ ਇਹਨਾਂ ਗੱਲ ਵੀ ਪੈਣਾ ਏ। ਉੱਥੇ ਕੀ ਹੋਇਆ ਉਹ ਸਾਰਾ ਕੁਛ ਮੈਨੂੰ ਪਤਾ। ਉਹ ਜੇ ਕੋਈ ਫੋਨ ਕਰਕੇ ਪੁੱਛ ਲਏਗਾ ਨਾ, ਤਾਂ ਮੈਨੂੰ ਪੁੱਛ ਲਿਓ। ਜੇ ਤੁਸੀਂ ਇੱਦਾਂ ਕਰੀ ਜਾਓਗੇ ਵੀ ਹਾਂ ਜੀ ਸਾਡਾ ਇਹ, ਫੇਰ ਨਹੀਂ। ਅਤੇ DGP ਸਾਹਿਬ ਨਾਲ ਅੱਧਾ ਘੰਟਾ ਦੀ ਮੀਟਿੰਗ ਹੋਈ ਅੱਜ, ਸਾਰਾ ਕੁਛ ਹੋਇਆ। ਸਾਰੇ ਅਫਸਰਾਂ ਨੂੰ, ਤੁਹਾਡੇ ਜਿੰਨੇ ਵੀ ਤੁਹਾਡੇ ਹੋਮਗਾਰਡ ਮਹਿਕਮੇ ਨਾਲ ਸੰਬੰਧਿਤ ਹੈ, ਸਾਰਿਆਂ ਨਾਲ ਮੇਰੀ ਮੁਲਾਕਾਤ ਹੋਈ ਅੱਜ। ਅਤੇ ਸਾਰੀ ਤੁਹਾਡੀ ਸਥਿਤੀ, ਸਾਰਾ ਕੁਛ ਸੁਪਰੀਮ ਕੋਰਟ ਵਿੱਚ ਮੇਰੇ ਨਾਲ ਕੀ ਹੋਇਆ, ਹਾਈ ਕੋਰਟ ਵਿੱਚ ਕੀ ਹੋ ਰਿਹਾ ਜਾਂ ਕੀ ਹੋ ਰਿਹਾ, ਕਿੱਦਾਂ ਅਤੇ ਕੀ ਕਿੱਦਾਂ ਫੰਡ ਇਕੱਠੇ, ਉਹ ਸਾਰਾ ਕੁਛ ਮੈਂ ਉਹਨਾਂ ਨਾਲ ਡਿਸਕਸ ਕੀਤੀ ਹੈ। ਅਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਪੱਤਰਕਾਰ ਸਾਹਿਬ, ਜਦੋਂ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਲੱਗਦਾ ਤਾਂ ਤੁਸੀਂ ਮੇਰੇ ਕੋਲ ਆਓ। ਧੰਨਵਾਦ ਵੀਰੋ, ਔਨ ਡਿਊਟੀ ਮੁਲਾਜ਼ਮਾਂ ਦਾ ਧੰਨਵਾਦ।